ਜਿੱਥੇ ਆ ਗੋਲੀ ਆ ਗੋਲੀ ਆ ਗੋਲੀ ਦੇ ਖੋਲ ਚੈੱਕ ਕਰ ਸਕਦੇ ਤੁਸੀਂ। ਸੁਖਬੀਰ ਬਾਦਲ ਦੇ ਉੱਪਰ ਗੋਲੀ ਚਲਵਾਈ ਗਈ ਇੱਕ ਸੇਵਾਦਾਰ ਦੇ ਵੱਲੋਂ ਤੇ ਇਹ ਤਸਵੀਰਾਂ ਸੁਖਬੀਰ ਬਾਦਲ ਦੇ ਉੱਪਰ ਗੋਲੀ ਚਲਾਈ ਗਈ ਹੈ। ਤਸਵੀਰਾਂ ਇਹ ਗੁਰੂ ਦੇ ਘਰ ਵਿੱਚ ਜਿੱਥੇ ਸੇਵਾ ਨਿਭਾਈ ਜਾ ਰਹੀ ਸੀ, ਉੱਥੇ ਹੀ ਸੁਖਬੀਰ ਬਾਦਲ ਦੇ ਉੱਪਰ ਗੋਲੀ ਚਲਾਈ ਗਈ ਆ। ਇਹ ਤਸਵੀਰਾਂ ਲਾਈਵ ਤਸਵੀਰਾਂ ਦਿਖਾ ਰਿਹਾ। ਮੈਂ ਆਪਣੇ ਟੀਮ ਨੂੰ ਕਹੂੰਗਾ ਇਹ ਤਸਵੀਰਾਂ ਜ਼ਰੂਰੀ ਦਿਖਾਈਆਂ ਜਾਣ, ਜਿੱਥੇ ਕਿ ਸੁਖਬੀਰ ਬਾਦਲ ਦੇ ਉੱਪਰ ਗੋਲੀ ਚਲਾਈ ਗਈ ਆ। ਉਸ ਤੋਂ ਬਾਅਦ ਹਫੜਾ ਦਫੜੀ ਮਚ ਚੁੱਕੀ ਹੈ, ਜਿਹੜੀ ਕਿ ਪੁਲਿਸ ਦੇ ਵੱਲੋਂ ਸਾਰੇ ਪਾਸੇ ਬੈਰੀਕੇਡ ਕਰ ਦਿੱਤੀ ਗਈ, ਕਵਰ ਕਰ ਲਿਆ ਗਿਆ ਸੁਖਬੀਰ ਬਾਦਲ ਨੂੰ, ਜੋ ਕਿ ਆਪਣੀ ਸੇਵਾ ਗੁਰੂ ਘਰ ਦੇ ਵਿੱਚ ਨਿਭਾ ਰਹੇ ਸਨ ਤੇ ਇੱਕੋ ਦਮ ਫਾਇਰ ਕੱਢਿਆ ਗਿਆ, ਸੁਖਬੀਰ ਬਾਦਲ ਦੇ ਉੱਪਰ ਫਾਇਰ ਕੱਢਿਆ ਗਿਆ। ਤੇ ਹੁਣ ਜਿਹੜਾ ਕਿ ਸਖਤ ਨੋਟਿਸ ਲਿੱਤਾ ਜਾ ਰਿਹਾ ਕਿ ਜਿਹੜੇ ਇੱਥੇ ਅਧਿਕਾਰੀ ਸਨ ਉਹ ਕੀ ਕਰ ਰਹੇ ਸਨ। ਇਹ ਸਖਤ ਲਿਵਿੰਗ ਇੰਡੀਆ ਨਿਊਜ਼ ਦੇ ਉੱਪਰ ਖਬਰ ਚਲਾ ਰਿਹਾ ਕਿ ਜਿਹੜੇ ਅਧਿਕਾਰੀ ਸਨ ਕਿ ਜਦੋਂ ਖਲੋਤੇ ਸੀ, ਚਾਰੇ ਪਾਸੇ ਪੁਲਿਸ ਦਾ ਪਹਿਰਾ ਸੀ, ਉਸ ਦੇ ਬਾਵਜੂਦ ਵੀ ਇਹ ਗੋਲੀ ਚੱਲੀ ਆ। ਇਹ ਤਸਵੀਰਾਂ ਦਿਖਾ ਰਹੇ ਆ ਕਿ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਜਾ ਰਹੀ ਆ ਕਿ ਉਸ ਟਾਈਮ ਕਿਹੜੇ ਅਧਿਕਾਰੀ ਸਨ। ਤਸਵੀਰਾਂ ਤਸਵੀਰਾਂ ਦਿਖਾ ਰਹੇ ਆ ਕਿ ਸੁਖਬੀਰ ਬਾਦਲ ਦੀ ਸੁਰੱਖਿਆ ਕਿੱਥੇ ਆ। ਗੋਲੀ ਚੱਲੀ ਆ ਸ਼ਰੇਆਮ ਕਿ ਸੀਸੀਟੀਵੀ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਆ, ਕਿਉਂਕਿ ਪੁਲਿਸ ਦੇ ਉੱਪਰ ਕਾਫੀ ਸਵਾਲ ਚੁੱਕੇ ਜਾ ਰਹੇ ਨੇ ਕਿ ਇੰਨਾ ਸਖਤ ਪਹਿਰਾ ਲੱਗਣ ਦੇ ਬਾਵਜੂਦ ਜਿਹੜੀ ਗੋਲੀ ਚੱਲੀ ਆ। ਸਖਤ ਨੋਟਿਸ ਲਿੱਤਾ ਜਾ ਰਿਹਾ ਕਿਉਂਕਿ ਇੰਨਾ ਪਹਿਰਾ ਸਖਤ ਹੋਣ ਦੇ ਬਾਵਜੂਦ ਵੀ ਗੋਲੀ ਚੱਲੀ ਆ। ਚੱਪੇ ਚੱਪੇ ਦੇ ਉੱਪਰ ਤਲਾਸ਼ੀ ਕੀਤੀ ਜਾ ਰਹੀ ਆ, ਸੀਸੀਟੀਵੀ ਕੈਮਰੇ ਲੱਗੇ ਹੋਏ।
ਸੁਖਬੀਰ ਸਿੰਘ ਬਾਦਲ ਨੂੰ
ਸੇਵਾ ਆਪਣੀ ਨਿਭਾ ਰਹੇ ਸੀ, ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ? ਕਾਰਨ ਕੀ ਆ? ਕੀ ਕਾਰਨ ਹੈ? ਕੀ ਕਰ
ਮੈਂ ਕਲਾਸ ਤੇ ਕਰ
ਇਹਨੂੰ ਅੰਦਰ ਵਾੜ ਲਓ।
ਰਹੀ ਹੈ ਤੇ ਸ਼ਖਸ ਨੂੰ ਬਾਹਰ ਲੈ ਜਾਇਆ ਜਾ ਰਿਹਾ ਹੈ। ਉਸ ਸ਼ਖਸ ਨੂੰ ਬਾਹਰ ਲੈ ਜਾਇਆ ਜਾ ਰਿਹਾ ਹੈ ਜਿਸ ਨੇ ਗੋਲੀ ਚਲਾਈ ਹੈ।
ਤਸਵੀਰ
ਪੱਗ ਵੀ ਲਾਈ। ਜੋ ਗੋਲੀ ਮਾਰਨ ਦੀ ਕੋਸ਼ਿਸ਼
ਤਾਂ ਇਹ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਫਾਇਰ ਕੀਤਾ ਗਿਆ ਸੇਵਾ ਨਿਭਾਉਂਦੇ ਸਮੇਂ, ਜਦੋਂ ਗੋਲੀ ਇੱਥੇ ਚਲਾਈ ਗਈ ਹੈ। ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਡਿਉਢੀ ਨੇੜੇ ਇੱਥੇ ਇੱਥੇ ਜੋ ਹੈ ਬੈਠੇ ਹੋਏ ਸਨ। ਤਾਂ ਇੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਡਰ ਦਾ ਮਾਹੌਲ ਵੀ ਜੋ ਨੇੜੇ ਹੋਰ ਲੋਕ ਖੜੇ ਹੋਏ ਸਨ ਉਹਨਾਂ ਵਿੱਚ ਵੀ ਨਜ਼ਰ ਆਇਆ। ਬੱਚਿਆਂ ਨਾਲ ਇੱਥੇ ਲੋਕ ਖੜੇ ਹੋਏ ਸਨ, ਉਹ ਭੱਜਦੇ ਹੋਏ ਨਜ਼ਰ ਆਏ। ਤਾਂ ਇਹ ਉਹ ਸ਼ਖਸ ਜਿਸਨੇ ਫਾਇਰ ਕੀਤੇ, ਸੇਵਾ ਨਿਭਾ ਰਹੇ ਸੀ ਸੁਖਬੀਰ ਸਿੰਘ ਬਾਦਲ ਤੇ ਉਸ ਸਮੇਂ ਫਾਇਰ ਕੀਤੇ ਗਏ, ਇੱਥੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਫਾਇਰ ਕੀਤੇ ਗਏ ਤਾਂ ਵੇਖ ਸਕਦੇ ਹੋ ਇੱਥੇ ਕਿ ਉਸ ਸ਼ਖਸ ਨੂੰ ਜਦੋਂ ਫੜਿਆ ਗਿਆ ਜਿਸ ਦੇ ਹੱਥ ਵਿੱਚ ਰਿਵਾਲਵਰ ਵੀ ਸੀ, ਦਲ ਖਾਲਸਾ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਨਾਲ ਹੀ ਸ਼ੱਕ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਕਰੀਬੀ ਦਲਜੀਤ ਸਿੰਘ ਚੀਮਾ ਕਹਿੰਦੇ ਹੋਏ ਨਜ਼ਰ ਆਏ ਨੇ ਤੇ ਸੇਵਾ ਨਿਭਾਉਂਦੇ ਸਮੇਂ ਇਹ ਗੋਲੀ ਚੱਲੀ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਇਹ ਗੋਲੀ ਚੱਲੀ। ਜਦੋਂ ਫਾਇਰ ਹੋਏ ਤਾਂ ਕਾਫੀ ਡਰ ਦਾ ਮਾਹੌਲ ਉੱਥੇ ਮੌਜੂਦ ਜੋ ਸੰਗਤ ਆਈ ਹੁੰਦੀ ਹੈ ਉਹਨਾਂ ਵਿੱਚ ਵੀ ਨਜ਼ਰ ਆਇਆ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਇੰਨੇ ਸਾਰੇ ਪਹਿਲਾਂ ਹੀ ਸੇਵਾਦਾਰ ਹੁੰਦੇ ਨੇ ਤੇ ਜਦੋਂ ਹੁਣ ਸੇਵਾ ਇੱਥੇ ਅਕਾਲੀ ਲੀਡਰਸ ਦੀ ਲਗਾਈ ਗਈ ਹੈ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸੱਤਾ ਦਾ ਆਨੰਦ ਮਾਣ ਰਹੇ ਸੀ, ਜਥੇਦਾਰ ਸਾਹਿਬਾਨਾਂ ਨੇ ਜੋ ਸੇਵਾ ਲਗਾਈ ਹੈ ਉਹ ਨਿਭਾ ਰਹੇ ਸੀ ਤੇ ਉਸ ਸਮੇਂ ਤੇ ਫਾਇਰ ਕੀਤੇ ਗਏ ਤੇ ਵੱਡਾ ਸਿਕਿਉਰਿਟੀ ਲੈਪਸ ਵੀ ਇੱਥੇ ਨਜ਼ਰ ਆ ਰਿਹਾ ਹੈ। ਤੇ ਸਵਾਲ ਇੱਥੇ ਅਕਾਲੀ ਦਲ ਦੇ ਆਗੂ ਪੰਜਾਬ ਦੇ ਡੀਜੀਪੀ ਤੋਂ ਪੁੱਛ ਰਹੇ ਨੇ ਕਿ ਆਖਰ ਕਿਉਂ ਨਹੀਂ ਐਕਸ਼ਨ ਲਿਆ ਗਿਆ, ਜੇਕਰ ਤੁਹਾਡੇ ਕੋਲ ਕੱਲ ਤੋਂ ਇਨਪੁਟ ਸੀ, ਸ਼ੱਕ ਇਸ ਤੇ ਕੱਲ ਤੋਂ ਹੀ ਸੀ, ਬੀਤੇ ਦਿਨ ਤੋਂ ਹੀ ਸੀ, ਫਿਰ ਵੀ ਐਕਸ਼ਨ ਕਿਉਂ ਨਹੀਂ ਲਿਆ ਗਿਆ? ਤੇ ਇਸ ਵਕਤ ਦਾ ਵੱਡਾ ਅਪਡੇਟ ਇਹ ਸਾਹਮਣੇ ਆ ਰਿਹਾ ਹੈ, ਕਾਂਗਰਸ ਨਾਲ ਜੁੜੇ ਸੁਖਬੀਰ ਬਾਦਲ ਦੇ ਹਮਲੇ ਤੇ ਤਾਰ ਦੇ ਸੁਖਜਿੰਦਰ ਸਿੰਘ ਰੰਧਾਵਾ ਦਾ ਕਰੀਬੀ ਦੱਸਦੇ ਹੋਏ ਦਲਜੀਤ ਚੀਮਾ ਦੱਸਦੇ ਹੋਏ ਨਜ਼ਰ ਆਏ ਕਿ ਸੁਖਜਿੰਦਰ ਰੰਧਾਵਾ ਦਾ ਕਰੀਬੀ ਹੈ ਮੁਲਜ਼ਮ ਤੇ ਇੱਥੇ ਲਗਾਤਾਰ ਇੱਕ ਦੂਜੇ ਤੇ ਵਾਰ ਪਲਟਵਾਰ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਪਰ ਜਿਸ ਤਰ੍ਹਾਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਗੋਲੀ ਚੱਲੀ ਹੈ ਤਾਂ ਇਸ ਨੂੰ ਲੈ ਕੇ ਸਿਕਿਉਰਿਟੀ ਲੈਪਸ ਨੂੰ ਲੈ ਕੇ ਹੁਣ ਪੁਲਿਸ ਪ੍ਰਸ਼ਾਸਨ ਤੇ ਵੀ, ਸਰਕਾਰ ਤੇ ਵੀ ਸਵਾਲ ਉੱਠ ਰਹੇ ਨੇ। ਕਾਂਗਰਸ ਨਾਲ ਸੁਖਬੀਰ ਬਾਦਲ ਦੇ ਹਮਲੇ ਦੇ ਤਾਰ ਜੁੜਦੇ ਹੋਏ ਇਸ ਕਾਰਨ ਨਜ਼ਰ ਆ ਰਹੇ ਨੇ ਕਿਉਂਕਿ ਹਾਲ ਹੀ ਦੇ ਵਿੱਚ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆਇਆ ਕਿ ਇਸ ਸ਼ਖਸ ਤੇ ਪਹਿਲਾਂ ਤੋਂ ਹੀ ਸ਼ੱਕ ਸੀ, ਬੀਤੇ ਦਿਨ ਤੋਂ ਸ਼ੱਕ ਸੀ, ਫਿਰ ਵੀ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਸੁਖਬੀਰ ਬਾਦਲ ਤੇ ਫਾਇਰ ਕਰਨ ਵਾਲਾ ਸ਼ਖਸ, ਲਗਾਤਾਰ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਮੰਜ਼ਰ ਉਸ ਸਮੇਂ ਤੇ ਰਿਹਾ ਜਦੋਂ ਸੁਖਬੀਰ ਬਾਦਲ ਤੇ ਫਾਇਰ ਅਤੇ ਕੀਤੇ ਗਏ ਤੇ ਸੁਖਬੀਰ ਬਾਦਲ ਤੇ ਉੱਥੇ ਸੁਖਦੇਵ ਢੀਂਡਸਾ ਆਪਣੀ ਸੇਵਾ ਨਿਭਾ ਰਹੇ ਸੀ, ਜੋ ਤਨਖਾਹ ਲਗਾਈ ਗਈ ਹੈ ਉਹ ਪੂਰੀ ਕਰ ਰਹੇ ਨੇ ਅਕਾਲੀ ਦਲ ਦੇ ਆਗੂ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸੱਤਾ ਵਿੱਚ ਸੀ। ਪਰ ਜਿਸ ਤਰ੍ਹਾਂ ਇੱਥੇ ਫਾਇਰ ਹੋਏ ਤੇ ਸਿਕਿਉਰਿਟੀ ਤੇ ਸਵਾਲ ਇੱਥੇ ਉੱਠ ਰਹੇ ਨੇ, ਦਰਬਾਰ ਸਾਹਿਬ ਦੇ ਵਿੱਚ ਵੀ ਸਿਕਿਉਰਿਟੀ ਹੁੰਦੀ ਹੈ ਤੇ ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਤੇ ਵੀ, ਜਦੋਂ ਇੱਥੇ ਤਮਾਮ ਅਕਾਲੀ ਲੀਡਰਸ ਨੇ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਵਿੱਚ ਸਨ, ਤਾਂ ਵੇਖ ਸਕਦੇ ਹੋ ਇਹ ਸ਼ਖਸ ਹੌਲੀ ਹੌਲੀ ਇੱਕ ਦੋ ਕਦਮ ਅੱਗੇ ਵੱਧਦਾ ਹੈ, ਬਿਲਕੁਲ ਨੇੜੇ ਸੁਖਬੀਰ ਬਾਦਲ ਦੇ ਜਾਂਦਾ ਹੈ ਤੇ ਆਪਣੀ ਰਿਵਾਲਵਰ ਕੱਢ ਲੈਂਦਾ ਹੈ। ਇੱਕ ਫਾਇਰ ਵੀ ਕੀਤਾ ਗਿਆ ਤੇ ਇੱਥੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਂਗਰਸ ਦੇ ਵੱਡੇ ਲੀਡਰ ਦਾ ਭਰਾ ਹੈ ਮੁਲਜ਼ਮ ਦਲਜੀਤ ਚੀਮਾ ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਤਾਂ ਕਾਂਗਰਸ ਨਾਲ ਹੁਣ ਸੁਖਬੀਰ ਬਾਦਲ ਦੇ ਹਮਲੇ ਦੇ ਤਾਰ ਇਸ ਕਾਰਨ ਜੁੜ ਰਹੇ ਨੇ ਕਿਉਂਕਿ ਦਲਜੀਤ ਚੀਮਾ ਦਾ ਹਾਲ ਹੀ ਦੇ ਵਿੱਚ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਕਾਂਗਰਸ ਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ। ਪਰ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਇਹ ਸ਼ਖਸ ਹੌਲੀ ਹੌਲੀ ਅੱਗੇ ਜਾ ਰਿਹਾ ਹੈ, ਕੋਈ ਸ਼ੱਕ ਵੀ ਨਹੀਂ ਕਰ ਸਕਦਾ। ਪਰ ਇੱਕਦਮ ਤੇ ਜਦੋਂ ਇਸਨੇ ਰਿਵਾਲਵਰ ਕੱਢਿਆ, ਫਾਇਰ ਕੀਤੇ, ਤਾਂ ਜੋ ਸੁਖਬੀਰ ਬਾਦਲ ਦੇ ਨੇੜੇ ਖੜੇ ਹੋਏ ਸੀ ਸ਼ਖਸ, ਉਹ ਅੱਗੇ ਵੱਧਦੇ ਹੈ, ਇਸ ਦਾ ਰਿਵਾਲਵਰ ਫੜਦੇ, ਫਿਰ ਕੁਝ ਹੋਰ ਸੇਵਾਦਾਰ ਅੱਗੇ ਵੱਧਦੇ ਹੈ, ਇਸ ਸ਼ਖਸ ਨੂੰ ਫੜਦੇ ਹੈ। ਇਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਇਸ ਨੇ ਮੰਨੀ ਵੀ ਹੈ ਕਿ ਫਾਇਰ ਕਰਨ ਦੇ ਲਈ ਆਏ ਸੀ ਤੇ ਹਮਲੇ ਕਰਨ ਦੀ ਜਦੋਂ ਇਹ ਕੋਸ਼ਿਸ਼ ਕੀਤੀ ਗਈ, ਉਸ ਸਮੇਂ ਦੀ ਇਹ ਤਸਵੀਰ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਸੁਖਬੀਰ ਬਾਦਲ ਤੇ ਉਸ ਸਮੇਂ ਫਾਇਰ ਕੀਤੇ ਗਏ ਜਦੋਂ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾਈ ਜਾ ਰਹੀ ਸੀ। ਅੱਜ ਦੂਜਾ ਦਿਨ ਹੈ, ਧਾਰਮਿਕ ਸਜ਼ਾ ਲਗਾਈ ਗਈ ਹੈ ਸੁਖਬੀਰ ਬਾਦਲ ਨੂੰ ਤੇ ਉੱਥੇ ਹੀ ਅਕਾਲੀ ਲੀਡਰਸ਼ਿਪ ਨੂੰ, ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਵਿੱਚ ਸੱਤਾ ਵਿੱਚ ਸੀ। ਤਾਂ ਵੇਖ ਸਕਦੇ ਹੋ ਇੱਥੇ ਫਿਰ ਕੁਝ ਜੋ ਸੇਵਾਦਾਰ ਮੌਜੂਦ ਸੀ, ਅਕਾਲੀ ਆਗੂ ਕੁਝ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਕਿਸ ਤਰੀਕੇ ਇਸ ਫਾਇਰ ਕਰਨ ਵਾਲੇ ਸ਼ਖਸ ਨੂੰ ਰੋਕਿਆ। ਦਲ ਖਾਲਸਾ ਨਾਲ ਸੰਬੰਧਤ ਤੇ ਦੱਸਿਆ ਜਾ ਰਿਹਾ, ਨਰਾਇਣ ਸਿੰਘ ਇਸ ਦਾ ਨਾਂ ਦੱਸਿਆ ਜਾ ਰਿਹਾ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਕਰੀਬੀ ਹੈ, ਇਹ ਇਲਜ਼ਾਮ ਲਗਾਉਂਦੇ ਹੋਏ ਅਕਾਲੀ ਆਗੂ ਨਜ਼ਰ ਆ ਰਹੇ ਨੇ।